ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਹੁਣ ਇਨਸਾਨ ਤੋਂ ਇਨਸਾਨ ਨੂੰ ਨਫ਼ਰਤ ਕਿਵੇਂ ਹੋਊਗੀ? ਅਗਰ ਕੋਈ ਕਸੂਰ ਹੋ ਵੀ ਜਾਂਦਾ ਕਿਸੇ ਤੋਂ, ਚਲੋ ਉਹਦੇ ਨਾਲ ਬੈਠ ਕੇ ਤੁਸੀਂ ਮਸਲਾ ਹੱਲ ਕਰ ਸਕਦੇ ਹੋ, ਪਰ ਕਿਸੇ ਦੇ ਸਿਰ ਨੂੰ ਪਾੜ ਦੇਣਾ, ਉਹਦੀ ਗੱਡੀ ਭੰਨ ਦੇਣੀ, ਇਹ ਕਿੱਥੋਂ ਦੀ ਬਹਾਦਰੀ ਹੈ? ਕਿ ਅਗਰ ਕੋਈ ਗਲਤੀ ਆ ਤਾਂ ਮਸਲੇ ਬਹਿ ਕੇ ਸੁਲਝਾ ਲਓ, ਪਰ ਕਿਸੇ ਦਾ ਨੁਕਸਾਨ ਕਰਨਾ ਕੋਈ ਵੱਡੀ ਹੱਲਾਸ਼ੇਰੀ ਜਾਂ ਸੂਰਬੀਰਤਾ ਨਹੀਂ ਹੁੰਦੀ। ਕਿਸੇ ਬੰਦੇ ਨੂੰ ਕੀ ਪਤਾ ਉਹ ਵਿਚਾਰਾ ਗੱਡੀ ਕਿਸੇ ਤੋਂ ਮੰਗ ਕੇ ਲਿਆ ਹੋਵੇ, ਉਹਦੀ ਗੱਡੀ ਆਪਦੀ ਨਾ ਹੋਵੇ। ਤਾਂ ਇਹ ਵੀਡੀਓ ਦੇਖਿਓ, ਵੀਡੀਓ 'ਚ ਆਪੇ ਪਤਾ ਲੱਗੂ।
ਭਾਜੀ, ਮੈਂ ਹਾਰਨ ਮਾਰਿਆ ਵਾ ਤੇ ਮੁੰਡੇ ਨੇ ਅਹ, ਮੈਨੂੰ ਕਹਿੰਦਾ ਗਾਲ ਕੱਢ ਕੇ, ਮੈਨੂੰ ਉਹਨੇ ਗਾਲ ਕੱਢੀ ਆ ਵੀ ਗੱਡੀ ਸਾਈਡ ਤੇ ਲਾ। ਮੈਂ ਗੱਡੀ ਸਾਈਡ ਤੇ ਲਾਤੀ, ਦੋ ਜਾਣੇ ਅਗਲੇ ਦਾ ਹੋ ਗਏ ਆ ਤੇ ਦੂਜੇ ਜਾਣੇ ਨੇ, ਮੈਂ ਅਜੇ ਮੈਂ ਗੱਡੀ ਦੇ ਵਿੱਚ ਬਾਹਰ ਸ਼ੀਸ਼ਾ ਹੀ ਡਾਊਨ ਕੀਤਾ, ਉਹਨੇ ਸਿਰ ਦੇ ਵਿੱਚ ਬੋਤਲ ਮਾਰਤੀ।
ਪਲੀਜ਼ ਸਰ, ਸਾਰੇ ਪਲੀਜ਼ ਰਿਕੁਐਸਟ
ਭਾਜੀ, ਚਾਰ ਪੰਜ ਜਾਣੇ ਸੀ।
ਲੱਗਦਾ ਸੀ ਵੀ ਕਿ ਜਾਂ ਲੁੱਟ ਖੋਹ ਦੀ ਨੀਅਤ ਜਾਂ ਵੈਸੇ ਕੋਈ?
ਭਾਜੀ, ਮੇਰੇ ਗਲ 'ਚ ਇੱਕ
ਦੇਖੋ, ਇਨਸਾਨੀਅਤ ਇੰਨੀ ਕੁ ਮਰ ਚੁੱਕੀ ਆ ਨਾ ਕਿ ਇਨਸਾਨ ਨੂੰ ਇਨਸਾਨ ਤੋਂ ਨਫ਼ਰਤ ਹੋਣ ਲੱਗ ਗਈ। ਤੇ ਇਨਸਾਨ ਨੂੰ ਇਨਸਾਨ ਤੋਂ ਨਫ਼ਰਤ ਕਿਵੇਂ ਹੋ ਗਈ?
ਇਹ ਗੱਡੀ ਇਹਨੇ ਮੋੜੀ ਆ ਤੇ ਅੱਗੇ ਇਹਨੇ ਹਾਰਨ ਮਾਰਿਆ ਤੇ ਮੁੰਡਿਆਂ ਨੇ ਪਿੱਛੇ ਨਹੀਂ ਹਟੇ, ਬਾਹਰ ਨਿਕਲੇ ਤੇ ਸਿਰ ਤੇ ਬੋਤਲ ਮਾਰੀ ਤੇ ਇਹਦਾ ਸਿਰ ਪਾੜਤਾ। ਚਾਰ ਮੁੰਡੇ ਸੀ ਤੇ ਉਹ ਉਨੀ ਚਿਰ ਨੂੰ ਭਰਾ ਵੀ ਗੱਡੀ ਚੋਂ ਬਾਹਰ ਨਿਕਲਿਆ ਤੇ ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨ ਕੇ ਪੈਸੇ ਹੈਗੇ ਗੱਡੀ ਦੇ ਵਿੱਚ ਵੀਹ ਹਜ਼ਾਰ ਰੁਪਈਆ, ਉਹ ਲੈ ਗਏ। ਇਹਨੂੰ ਕੁੱਟ- ਇਹਦੇ ਗਲ ਪੈ ਗਏ, ਇਹਦੇ ਗਲ 'ਚ ਚੈਨੀ ਸੀ, ਉਹ ਲਾਹ ਲਈ ਇਹਨਾਂ ਉਹਨਾਂ ਨੇ। ਉਹਦੇ ਬਾਅਦ ਇੱਕ ਮੁੰਡਾ ਭੱਜਾ ਤੇ ਇਹ- ਇੱਕ ਮੁੰਡੇ ਨੂੰ ਫੜ ਲਿਆ ਡਰਾਈਵਰ ਨੇ ਮੇਰੇ, ਤੇ ਬਾਕੀ ਚ ਤਿੰਨ ਮੁੰਡੇ ਫਰਾਰ ਹੋ ਗਏ। ਹੁਣ ਇੱਕ ਮੁੰਡਾ ਅੰਦਰ ਆ ਤੇ ਇੱਕ ਘੰਟੇ ਤੋਂ ਹੋ ਗਿਆ ਜੇ। ਡਰਾਈਵਰ ਤੋਂ ਡਰਾਈਵਰ ਤੋਂ ਪੁੱਛੀ ਜਾਣ ਡੇ ਨਾ ਉਹਦਾ ਇਲਾਜ ਕਰਾਉਣ ਵਾਸਤੇ ਉਹਨੂੰ ਡਾਕਟਰ ਪਤਾ ਨਹੀਂ ਜੀ, ਕੋਈ ਪਤਾ ਨਹੀਂ, ਅਣਜਾਣ ਮੁੰਡੇ। ਇੱਕ ਬੰਦਾ ਫੜਿਆ ਗਿਆ ਜੇ।
ਜਿਹੜੇ ਬੋਲਣ ਦੇ ਬਾਰੇ?
ਮਾਨ ਸਿੰਘ ਗੇਟ ਦੇ ਚੌਂਕ ਦੀ ਘਟਨਾ ਵਾ।
ਕਿੰਨੇ
ਦਾ ਟਾਈਮ?
ਭਾਜੀ, ਮੇਰਾ ਨਾਮ ਸੁਸ਼ੀਲ ਹੈ, ਮੈਂ ਗੱਡੀ ਦਾ ਓਨਰ ਹੈਗਾ ਵਾਂ, ਠੀਕ ਹੈ। ਇਹ ਮੇਰਾ ਡਰਾਈਵਰ ਹੀ ਮੇਰੇ ਭਰਾ ਨੂੰ ਉਧਰੋਂ ਲੈ ਕੇ ਲੁਧਿਆਣੇ ਜਾ ਰਿਹਾ ਸੀ। ਇਹ ਗੱਡੀ ਇਹਨੇ ਮੋੜੀ ਆ ਤੇ ਅੱਗੇ ਇਹਨੇ ਹਾਰਨ ਮਾਰਿਆ ਤੇ ਮੁੰਡਿਆਂ ਨੇ ਪਿੱਛੇ ਨਹੀਂ ਹਟੇ, ਬਾਹਰ ਨਿਕਲੇ ਤੇ ਸਿਰ ਤੇ ਬੋਤਲ ਮਾਰੀ ਤੇ ਇਹਦਾ ਸਿਰ ਪਾੜਤਾ। ਚਾਰ ਮੁੰਡੇ ਸੀ ਤੇ ਉਹ ਉਨੀ ਚਿਰ ਨੂੰ ਭਰਾ ਵੀ ਗੱਡੀ ਚੋਂ ਬਾਹਰ ਨਿਕਲਿਆ ਤੇ ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨ ਕੇ ਪੈਸੇ ਹੈਗੇ ਗੱਡੀ ਦੇ ਵਿੱਚ ਵੀਹ ਹਜ਼ਾਰ ਰੁਪਈਆ, ਉਹ ਲੈ ਗਏ। ਇਹਨੂੰ ਕੁੱਟ- ਇਹਦੇ ਗਲ ਪੈ ਗਏ, ਇਹਦੇ ਗਲ 'ਚ ਚੈਨੀ ਸੀ, ਉਹ ਲਾਹ ਲਈ ਇਹਨਾਂ ਉਹਨਾਂ ਨੇ। ਉਹਦੇ ਬਾਅਦ ਇੱਕ ਮੁੰਡਾ ਭੱਜਾ ਤੇ ਇਹ- ਇੱਕ ਮੁੰਡੇ ਨੂੰ ਫੜ ਲਿਆ ਡਰਾਈਵਰ ਨੇ ਮੇਰੇ, ਤੇ ਬਾਕੀ ਚ ਤਿੰਨ ਮੁੰਡੇ ਫਰਾਰ ਹੋ ਗਏ।
ਦੇਖੋ, ਗੱਲ ਇਹ ਆ ਮਿੱਤਰੋ, ਤੇ ਲੁਧਿਆਣੇ ਦੀ ਇਹ ਘਟਨਾ, ਸਾਡਾ ਜ਼ਿਲ੍ਹਾ ਆਪਣਾ ਲੁਧਿਆਣਾ, ਪਰ ਇੱਥੇ ਵੀ ਅਸੀਂ ਦੇਖ ਰਹੇ ਹਾਂ ਕਿ ਦਿਨੋਂ ਦਿਨ ਚੋਰੀਆਂ, ਡਕੈਤੀਆਂ, ਬੱਚਿਆਂ ਨੂੰ ਚੱਕ ਲੈਣਾ, ਮਰਡਰ, ਹਰ ਇੱਕ ਕਿਸਮ ਦਾ ਗੁਨਾਹ ਜੋ ਵੀ ਸੰਵਿਧਾਨ ਦੇ ਵਿੱਚ ਦਰਜ ਆ, ਜਿਹਨੂੰ ਸਜ਼ਾਵਾਂ ਮਿਲਦੀਆਂ ਨੇ, ਜਿੰਨੀਆਂ ਧਾਰਾਵਾਂ ਦਰਜ ਨੇ, ਉਹਨਾਂ ਪੂਰੀਆਂ ਧਾਰਾਵਾਂ ਦੇ ਵਿੱਚੋਂ ਤਿੰਨ ਸੌ ਪਚਾਨਵੇਂ ਜੋ ਆਰਟੀਕਲ ਨੇ, ਉਹ ਤਿੰਨ ਸੌ ਪਚਾਨਵੇਂ ਆਰਟੀਕਲਾਂ ਦੇ ਵਿੱਚ ਜਿੰਨੇ ਵੀ ਜੁਰਮ ਹੁੰਦੇ ਨੇ, ਉਹਨਾਂ ਸਾਰੇ ਜੁਰਮਾਂ ਤੇ ਕੋਈ ਨਾ ਕੋਈ ਸਜ਼ਾ ਕਿਸੇ ਨਾ ਕਿਸੇ ਤਰੀਕੇ ਦਾ ਮੁਲਜ਼ਮ ਭੁਗਤ ਰਿਹਾ। ਪਰ ਇਹ ਵਾਰਦਾਤਾਂ ਰੁਕ ਕਿਉਂ ਨਹੀਂ ਰਹੀਆਂ? ਲੋਕਾਂ ਵਿੱਚ ਸਹਿਣਸ਼ੀਲਤਾ ਨਹੀਂ ਰਹੀ, ਲੋਕਾਂ ਵਿੱਚ ਪਿਆਰ ਨਹੀਂ ਰਿਹਾ, ਇਨਸਾਨ ਨੂੰ ਇਨਸਾਨ ਨਹੀਂ ਸਮਝਿਆ ਜਾ ਰਿਹਾ, ਇਸ ਕਰਕੇ ਚੀਜ਼ਾਂ ਹੋ ਰਹੀਆਂ ਨੇ। ਇੱਕ ਨਾ ਘੁਟਨ, ਜਿਹੜੀ ਘੁਟਨ ਅਸੀਂ ਅੰਦਰ ਬੈਠੇ ਰਹਿੰਦੇ ਹਾਂ, ਉਸ ਤੋਂ ਬਾਅਦ ਗੱਲ ਨੂੰ ਨਾ ਸਹਾਰਨਾ, ਨਾ ਪਚਾ ਸਕਣਾ, ਕਿਉਂਕਿ ਅਗਰ ਅਸੀਂ ਬਾਹਰ ਰਹਿੰਦੇ ਸੀ, ਇੱਕ ਦੂਜੇ ਨਾਲ ਹਾਸਾ ਮਖੌਲ ਕਰਦੇ ਸੀ, ਤਾਂ ਉਸ ਤਰ੍ਹਾਂ ਦਾ ਲੈਵਲ ਬਣ ਜਾਂਦਾ ਸੀ। ਪਰ ਜਿਹੜਾ ਅੱਜ ਦਾ ਲੈਵਲ ਆ, ਇਹ ਸਿਰਫ ਇਨਸਾਨ ਤੱਕ ਸੀਮਿਤ ਰਹਿ ਗਿਆ। ਇਹ ਮੋਬਾਈਲਾਂ ਨੇ ਇਨਸਾਨ ਨੂੰ ਇੰਨਾ ਕੁ ਬਦਲਤਾ ਕਿ ਜਿਵੇਂ ਫਿਲਮੀ ਸੀਨ ਹੁੰਦੇ ਸੀ ਕਿ ਉਹ ਗੱਡੀ ਮਾਰ ਗਿਆ, ਚਲੋ ਉਹਨੂੰ ਮੂਹਰੇ ਘੇਰ ਕੇ ਉਹਦੀ ਕੁੱਟ ਮਾਰ ਕਰੋ, ਉਹੀ ਫਿਲਮੀ ਸੀਨ ਲੋਕ ਵਰਤਣ ਲੱਗ ਗਏ। ਸੋ ਵੀਰੋ, ਇੱਦਾਂ ਨਾ ਕਰਿਆ ਕਰੋ। ਚਲੋ ਅਗਰ ਕਿਸੇ ਨੇ ਹਾਰਨ ਮਾਰ ਵੀ ਦਿੱਤਾ ਯਾਰ, ਉਹਨੂੰ ਪੁੱਛ ਲਓ ਭਰਾ ਕੀ ਪ੍ਰੋਬਲਮ ਆ, ਉਹਦੀ ਗੱਡੀ ਭੰਨ ਦੇਣਾ ਜਾਂ ਉਹਦਾ ਸਿਰ ਪਾੜ ਦੇਣਾ ਜਾਂ ਉਹਦਾ ਕੋਈ ਇੱਦਾਂ ਨੁਕਸਾਨ ਕਰਨਾ, ਕੀ ਪਤਾ ਵਿਚਾਰਾ ਗੱਡੀ ਉਹ ਕਿਸੇ ਦੀ ਗੱਡੀ ਚਲਾ ਰਿਹਾ ਸੀ। ਸੋ ਇਹੋ ਜਿਹੀਆਂ ਹਰਕਤਾਂ ਨਾ ਕਰਿਆ ਕਰੋ। ਪਰਮਾਤਮਾ ਹਰ ਇੱਕ ਵਿੱਚ ਆ, ਚਾਹੇ ਕੋਈ ਚੰਗਾ ਚਾਹੇ ਮਾੜਾ, ਉਹਦੇ ਵਿੱਚ ਇੱਕ ਆਤਮਾ, ਆਤਮਾ ਵਿੱਚ ਹੀ ਪਰਮਾਤਮਾ ਵਾਸ ਕਰਦਾ। ਸੋ ਆਪਾਂ ਵੀ ਉਸ ਰੱਬ ਅਕਾਲ ਪੁਰਖ ਨੂੰ ਮੂੰਹ ਦਿਖਾਉਣਾ ਜਾ ਕੇ। ਸੋ ਇਹੋ ਜਿਹੀਆਂ ਹਰਕਤਾਂ ਨਾ ਕਰਿਆ ਕਰੋ, ਕਿਸੇ ਦਾ ਨੁਕਸਾਨ ਨਾ ਹੋਵੇ, ਕਿਸੇ ਦਾ ਕਿਸੇ ਨੂੰ ਜਾਨ ਤੋਂ ਹੱਥ ਨਾ ਧੋਣੇ ਪੈਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਸਤਿ ਸ਼੍ਰੀ ਅਕਾਲ।